500 ਰੁਪਏ ਦੀ।
500 ਇੱਕ ਦਿਨ ਦੀ?
ਇੱਕ ਦਿਨ ਦੀ, ਹਾਂ।
ਇੱਕ ਦਿਨ ਦੀ 500 ਰੁਪਏ ਦੀ ਇਹਦੀ ਪਰਚੀ ਕੱਟ ਰਹੇ ਨੇ। ਤੇਰੀ ਆ ਰੇਹੜੀ?
यही 1200 1300।
ਕਮਾ ਲੈਣਾ 500, ਕਿਹਨੂੰ ਦੇਣਾ?
500 ले ही लेते हैं तो।
ਇਹ ਦੇਖੋ ਤੁਸੀਂ, ਇਹ ਪਰਚੀ ਤੇ, ਇਹ ਛੱਡ ਦੋ, ਇਹਦੀ ਫੋਟੋ ਦਿਖਾਈ। ਪਰਚੀ ਤੇ ਸਿਰਫ ਕੁਛ ਨਹੀਂ ਲਿਖਿਆ ਵੀ ਕਿਹਦੇ ਕੰਨਿਓ ਪਰਚੀ ਆ ਇਹ।
ਸਾਰੇ ਪੰਜਾਬ ਦੇ ਠੇਕੇ ਆ, ਸਾਡੇ ਇੰਡੀਆ ਦੇ।
ਬਾਬਾ ਜੀ ਦੇਖੋ, ਅਸੀਂ ਤਾਂ ਮੌਕੇ ਤੇ ਤੁਸੀਂ ਪੈਸੇ ਲੈਣੇ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ।
ਇਹ ਉਹਨਾਂ ਨਾਲ ਗੱਲ ਕਰੋ, ਅਸੀਂ
ਉੱਤੇ ਸਿਰਫ ਲਿਖਿਆ ਹੋਇਆ ਰੋਜ਼ਾਨਾ ਪਰਚੀ।
ਮਾਰਦੇ ਕੋਈ।
ਇੱਥੇ ਲਿਖਿਆ ਰੋਜ਼ਾਨਾ ਪਰਚੀ, ਹੋਰ ਕੁਝ ਨਹੀਂ ਲਿਖਿਆ ਹੈ।
नहीं देते तो छापा चक के लेके चले जाते हैं, छापा चक के लेके चले जाते हैं, नहीं देते।
ਇਹ ਦੇਖੋ, ਪਰਚੀ ਤੇ ਕੋਈ ਨਾਮ ਨਹੀਂ ਲਿਖਿਆ ਹੈ ਵੀ ਕੌਣ ਪੈਸੇ ਲੈਂਦਾ।
ਨਹੀਂ, ਇਹ
ਤਾਂ ਗਲਤ ਗੱਲ ਹੈ ਜੀ। ਬਾਬਾ ਜੀ, ਅਸੀਂ ਮੰਨਦੇ ਹਾਂ ਤੁਸੀਂ ਸਹੀ ਹੋ, ਪਰ ਪਰਚੀ ਤੇ ਲਿਖਿਆ ਹੋਣਾ ਚਾਹੀਦਾ।
ਲਗਾ ਕੇ ਪੰਜਾਬ ਕੋਲ ਨਹੀਂ ਲਿਖਦੇ।
ਅਸੀਂ ਤਾਂ ਤੁਹਾਨੂੰ ਕਹਿਣਾ, ਪਰਚੀ ਤੁਹਾਡੇ ਕੋਲ ਆ। ਅਸੀਂ ਮੇਲੇ ਤੇ ਦੇਖਿਆ ਵੀ ਇਹ ਜਿਹੜੇ ਬਜ਼ੁਰਗ ਸਾਡੇ ਕੋਲ ਖੜੇ ਨੇ, ਇਹ ਜਿਹੜਾ ਸਿਰ ਤੇ ਰੱਖ ਕੇ ਇਹ ਭੁਜੀਆ ਵੇਚ ਰਿਹਾ, ਇਹਦੀ ਪਰਚੀ ਕੱਟ ਰਹੇ ਸੀਗੇ। ਬਾਬਾ ਜੀ, ਕਿੰਨੇ ਦੀ ਪਰਚੀ ਆ ਇਹ?
500 ਰੁਪਏ ਦੀ।
500 ਇੱਕ ਦਿਨ ਦੀ?
ਇੱਕ ਦਿਨ ਦੀ, ਹਾਂ।
ਇੱਕ ਦਿਨ ਦੀ 500 ਰੁਪਏ ਦੀ ਇਹਦੀ ਪਰਚੀ ਕੱਟ ਰਹੇ ਨੇ। ਤੇਰੀ ਆ ਰੇਹੜੀ? ਤੇਰੀ ਆ?
हाँ जी।
ਕਿੰਨੇ ਪੈਸੇ ਕਮਾ ਲੈਣਾ ਕਿੰਨੇ ਚ?
यही 1200 1300।
ਕਮਾ ਲੈਣਾ 500, ਕਿਹਨੂੰ ਦਿੰਦਾ?
500 ले ही लेते हैं तो बचता है 700-800, 700-800 बचता है रोज का।
ਠੇਕੇਦਾਰ ਆ ਜਿਹਨੇ ਪੈਸੇ ਇਹ ਨੌਕਰੀ
उसमें 500।
ਅੱਛਾ ਬਾਬਾ ਜੀ, ਫਿਰ ਇਹ ਜਿਹੜੇ ਪੈਸੇ ਤੁਸੀਂ ਗਾਹਕ ਕਿਹਨਾਂ ਨੂੰ ਦਿੰਦੇ ਹੋ?
ਇਹ ਜਿੰਨੇ ਦੀਆਂ ਜ਼ਮੀਨਾਂ ਨੇ ਇੱਥੋਂ ਜ਼ਮੀਨਾਂ ਨੇ।
ਪਰਚੀ ਦਿਖਾਇਓ, ਨਾਂ ਕੱਟ ਕੇ ਕੀ ਲਿਖਿਆ ਪਰਚੀ ਤੇ? ਪਰਚੀ ਤੇ
ਪਰਚਾ ਠੇਕੇਦਾਰ ਉੱਤੇ ਬੈਠਾ, ਉਹ ਪੇਪਰ ਥੱਲੇ।
ਪਰਚੀ ਜਿਹੜੀ ਦਿੰਦੇ ਹੋ, ਉਹ ਤਾਂ ਦਿਖਾ ਦਿਓ ਸਾਨੂੰ।
ਆ ਦਿਖਾ ਦੇ ਪਰਚੀ ਕਿੱਥੇ ਓਏ?
ਦਿਖਾ ਪਰਚੀ। ਇਹ ਦੇਖੋ ਤੁਸੀਂ, ਇਹ ਪਰਚੀ ਤੇ, ਇਹ ਛੱਡ ਦੋ, ਇਹਦੀ ਫੋਟੋ ਦਿਖਾਈ। ਪਰਚੀ ਤੇ ਸਿਰਫ ਕੁਛ ਨਹੀਂ ਲਿਖਿਆ ਵੀ ਕਿਹਦੇ ਕੰਨਿਓ ਪਰਚੀ ਆ ਇਹ। ਪਰਚੀ ਤੇ ਲਿਖਿਆ ਰੋਜ਼ਾਨਾ ਪਰਚੀ।
ਲਿਖਿਆ ਕੁਛ ਕਿਉਂ ਨਹੀਂ ਲਿਖਿਆ?
ਰੋਜ਼ਾਨਾ ਪਰਚੀ ਨਹੀਂ। ਬਾਬਾ ਜੀ, ਜਿਹੜਾ ਇਹ ਰੋਜ਼ਾਨਾ ਪਰਚੀ ਤਾਂ ਲਿਖਿਆ ਵੀ ਜਿਹੜਾ ਪੈਸੇ ਲੈਂਦਾ ਉਹਦਾ ਨਾਂ ਕਿਉਂ ਨਹੀਂ ਲਿਖਿਆ ਇੱਥੇ?
ਰੋਜ਼ਾਨਾ ਪਰਚੀ ਆ ਇਹ। ਉਹਦਾ ਨਾਮ ਨਹੀਂ ਲਿਖਿਆ ਨਾ ਤਰ੍ਹਾਂ ਤਰ੍ਹਾਂ। ਸਾਰੇ ਪੰਜਾਬ ਦੇ ਠੇਕੇ ਆ, ਸਾਡੇ ਇੰਡੀਆ ਦੇ।
ਬਾਬਾ ਜੀ ਦੇਖੋ, ਅਸੀਂ ਤਾਂ ਮੌਕੇ ਤੇ ਤੁਸੀਂ ਪੈਸੇ ਲੈਣੇ, ਅਸੀਂ ਤੁਹਾਡੇ ਨਾਲ ਗੱਲ ਕਰਨੀ ਆ।
ਇਹ ਉਹਨਾਂ ਨਾਲ ਗੱਲ ਕਰੋ, ਅਸੀਂ ਉਹਨਾਂ ਉਹਨਾਂ ਨਾਲ ਕਰ ਲਓ ਗੱਲ।
ਨਹੀਂ, ਇਹ ਦੇਖੋ ਬਾਬਾ ਜੀ, ਜਿਹੜੀ ਪਰਚੀ ਦਿੰਦਾ ਵਾ ਉਹਦੇ ਤੇ ਕੁਝ ਵੀ ਨਾਂ ਨਹੀਂ ਲਿਖਿਆ ਵੀ ਪੈਸਾ ਕੌਣ ਲੈ ਰਿਹਾ। ਉੱਤੇ ਸਿਰਫ ਲਿਖਿਆ ਹੋਇਆ ਰੋਜ਼ਾਨਾ ਪਰਚੀ।
ਮਾਰਦੇ ਕੋਈ।
ਇੱਥੇ ਲਿਖਿਆ ਰੋਜ਼ਾਨਾ ਪਰਚੀ, ਹੋਰ ਕੁਝ ਨਹੀਂ ਲਿਖਿਆ ਹੈ।
ਸ਼ਰੇਆਮ ਮਰਜ਼ੀ ਲੈਣੇ, ਡਾਕਾ ਮਾਰਦੇ ਆ।
ਬਾਬਾ ਜੀ, ਫਿਰ ਇੱਥੇ ਨਾਂ ਕਿਉਂ ਨਹੀਂ ਲਿਖਿਆ ਵੀ ਜੇ ਪਰਚੀ ਤੇ ਦੇਖੋ, ਜਦੋਂ ਤੁਸੀਂ ਇਹਨੂੰ ਪਰਚੀ ਦਿੰਦੇ ਹੋ, ਜਿਹੜੇ ਪਰਚੀ ਦੇ ਛੋਟੇ ਪਰਚੀ ਦੇ
ਲਿਖਿਆ ਉਹਨਾਂ ਨੇ ਪੁੱਛਣਾ ਲਿਖਿਆ, ਕਿਉਂ ਨਹੀਂ ਲਿਖਿਆ ਨਾ?
है नहीं मेरे पास, कल का कटाया हुआ, कल का कटाया था तो ठीक है।
ਕਿੱਥੇ ਆ? ਨਹੀਂ, ਫਿਰ ਤੁਸੀਂ ਇੱਥੇ ਲਿਖਿਆ ਤਾਂ ਹੋਇਆ ਨਹੀਂ ਵੀ ਕਿਹਨੂੰ ਪੈਸੇ ਜਾਣੇ ਨੇ, ਤੁਹਾਨੂੰ ਕੀ ਪਤਾ ਪੈਸੇ ਕਿੱਥੇ ਜਾਂਦੇ ਨੇ?
नहीं देते तो छापा चक के लेके चले जाते हैं, छापा चक के लेके चले जाते हैं, नहीं देते। हाँ।
ਇਹ ਮੁੰਡਾ ਕਹਿੰਦਾ, ਪ੍ਰਵਾਸੀ ਕਹਿੰਦਾ ਮੇਰਾ ਇਹ ਛਾਪਾ ਚੱਕ ਕੇ ਲੈ ਜਾਂਦੇ ਨੇ, ਅਸੀਂ ਨਹੀਂ ਪੈਸੇ ਦਿੰਦੇ। ਬਾਈ ਜੀ ਉਰੇ ਇੱਕ ਮਿੰਟ। ਦੇਖੋ, ਪਰਚੀ ਤੇ ਕੋਈ ਨਾਂ ਨਹੀਂ ਲਿਖਿਆ ਹੋਇਆ ਵੀ ਕੌਣ ਪੈਸੇ ਲੈਂਦਾ।
ਨਹੀਂ, ਇਹ ਤਾਂ ਗਲਤ ਗੱਲ ਹੈ ਜੀ। ਨਹੀਂ, ਇਹ ਗਲਤ ਗੱਲ ਹੈ।
ਆ ਜਾ ਮਾਰ
ਉੱਤੇ ਲਿਖਿਆ ਰੋਜ਼ਾਨਾ ਪਰਚੀ ਲਿਖਿਆ ਇਕੱਲਾ।
ਨਹੀਂ, ਗਲਤ ਗੱਲ ਹੈ।
ਇਹ ਦੇਖੋ ਇਹ ਬੰਦਾ ਹਨਾ,
500 150 ਮੰਨੀ 50 ਰੁਪਏ।
ਇਹ ਕਹਿੰਦਾ 500 ਰੁਪਏ ਦੇ। ਬਾਬਾ ਜੀ, ਅਸੀਂ ਮੰਨਦੇ ਹਾਂ ਤੁਸੀਂ ਸਹੀ ਹੋ, ਪਰ ਪਰਚੀ ਤੇ ਲਿਖਿਆ ਹੋਣਾ ਚਾਹੀਦਾ।
ਕਿਉਂ ਲਗਾ ਕੇ ਪੰਜਾਬ ਕੋਲ ਨਹੀਂ ਲਿਖਦੇ?
ਅਸੀਂ ਤਾਂ ਤੁਹਾਨੂੰ ਕਹਿਣਾ, ਪਰਚੀ ਤੁਹਾਡੇ ਕੋਲ ਆ।
ਉਹ ਮੈਂ ਤਾਂ ਪੁੱਛਣਾ ਉਹਨਾਂ ਨੇ ਮੈਂ
ਪਰਚੀ ਤੇ ਨਾਂ ਲਿਖਿਆ ਜਾਣਾ ਚਾਹੀਦਾ ਵੀ ਪਰਚੀ ਕੌਣ ਦੇ ਰਿਹਾ।
ਨਾ ਜੋ ਕੁਝ ਲਿਖਦੇ ਤੇ ਦਿੱਤਾ ਉਹ ਲਿਖਣਾ ਕਰਨਾ। ਮੈਂ ਪਰਚੀ ਦੇਣੀ।
ਨਹੀਂ ਬਾਬਾ ਜੀ ਦੇਖੋ ਇੱਥੇ, ਚੱਲ ਅਸੀਂ ਨਹੀਂ ਆਉਣਾ।
ਮੇਰੇ ਨਾਲ ਆਓ, ਮੈਂ ਤੁਹਾਨੂੰ